ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ, ਜਿਵੇਂ ਕਿ ਇਹ ਕਰੂਏ ਹੁੰਦੇ ਆ ਤੇ ਕੱਲ ਜਿਵੇਂ ਵਰਤ ਸੀਗੇ ਕਰਵਾ ਚੌਥ ਦੇ, ਤਾਂ ਇਹ ਕਰੂਏ ਹਰ ਇੱਕ ਦੇ ਘਰ ਦੇ ਵਿੱਚ ਪਏ ਹੁੰਦੇ ਆ ਇਹ ਵਰਤ ਤੋਂ ਬਾਅਦ। ਤੇ ਕਈ ਥਾਂ ਇਹਨਾਂ ਨੂੰ ਵਰਤਾਂ ਵਾਲੀਆਂ ਕੁੱਜੀਆਂ ਵੀ ਕਹਿ ਦਿੰਦੇ ਆ ਤੇ ਕਈ ਥਾਂ ਇਹਨਾਂ ਨੂੰ ਕਰੂਏ ਕਹਿ ਦਿੰਦੇ ਹੈਗੇ। ਤੇ ਇਹ ਜਿਵੇਂ ਕਿ ਹੁਣ ਵਰਤ ਤਾਂ ਲੰਘ ਗਏ ਜੀ, ਕੱਲ ਵਰਤ ਸੀਗਾ ਜਿਵੇਂ ਕਰਵਾ ਚੌਥ ਦਾ ਵਰਤ ਲੰਘ ਗਏ, ਤੇ ਵਰਤ ਰੱਖਣ ਤੋਂ ਬਾਅਦ ਆਪਾਂ ਇਹਨਾਂ ਨੂੰ ਬੇਕਾਰ ਸਮਝ ਕੇ ਤੇ ਇਹਨਾਂ ਨੂੰ ਸੁੱਟ ਦਿੰਨੇ ਆ ਜੀ। ਨਾਲ ਐਂਡ ਤੱਕ ਜ਼ਰੂਰ ਬਣੇ ਰਹਿਣਾ ਜੀ, ਤੁਹਾਨੂੰ ਇਹ ਬਹੁਤ ਜ਼ਿਆਦਾ ਤਰੀਕਾ ਪਸੰਦ ਆਊਗਾ ਇਹ, ਤੇ ਤੁਸੀਂ ਵੀ ਇਹ ਤਰੀਕਾ ਜ਼ਰੂਰ ਟਰਾਈ ਕਰੋਗੇ ਵੀਡੀਓ ਵੇਖਣ ਤੋਂ ਬਾਅਦ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਆ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਵੀਡੀਓ ਵੇਖ ਕੇ, ਤੇ ਸਾਰਿਆਂ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਆ ਤੇ ਬਹੁਤ ਜ਼ਿਆਦਾ ਪਿਆਰ ਦਿੰਦੇ ਆ ਸਾਰੇ ਆਪਾਂ ਨੂੰ ਸਾਰੀਆਂ ਵੀਡੀਓ ਤੇ। ਤੇ ਇਸੇ ਤਰ੍ਹਾਂ ਹੀ ਇਸੇ ਵੀਡੀਓ ਤੇ ਵੀ ਇਦਾਂ ਹੀ ਪਿਆਰ ਦਿਖਾਉਣਾ ਜੀ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਆ ਇਹਦਾ ਆਪਾਂ ਕੀ ਕਰਾਂਗੇ, ਕਿਵੇਂ ਇਹਨੂੰ ਆਪਾਂ ਵਰਤੋਂ ਦੇ ਵਿੱਚ ਲੈਣਾ। ਪਹਿਲਾ ਤਰੀਕਾ ਤਾਂ ਜੀ ਇਹ ਆ, ਇਹਨੂੰ ਆਪਾਂ ਪੰਛੀਆਂ ਦੇ ਪਾਣੀ ਜਿਵੇਂ ਭਰ ਕੇ ਪੰਛੀਆਂ ਲਈ ਤੇ ਇਹਨੂੰ ਆਪਾਂ ਰੱਖ ਸਕਦੇ ਹਾਂ ਕਿਤੇ ਵੀ ਕੰਧ ਤੇ ਜਾਂ ਛੱਤ ਤੇ, ਤੇ ਪੰਛੀਆਂ ਦੇ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਹੈ ਇਹ। ਇਹਦੇ ਵਿੱਚ ਪਾਣੀ ਠੰਡਾ ਰਹਿੰਦਾ ਜੀ ਪੰਛੀਆਂ ਲਈ ਵਧੀਆ, ਤੇ ਪਾਣੀ ਰੱਖ ਸਕਦੇ ਹਾਂ ਆਪਾਂ। ਪਹਿਲੇ ਤਰੀਕਾ ਤਾਂ ਇਹ ਹੈਗਾ, ਤੇ ਦੂਜਾ ਤਰੀਕਾ ਆਪਾਂ ਤੁਹਾਨੂੰ ਇਦੋਂ ਵੀ ਜ਼ਿਆਦਾ ਬਹੁਤ ਹੀ ਜ਼ਬਰਦਸਤ ਤੇ ਦੱਸਾਂਗੇ ਕੀ ਵਰਤੋਂ ਕਰਨੀ ਹੈ ਇਹ, ਕਿਹੜਾ ਜ਼ਬਰਦਸਤ ਤਰੀਕਾ ਆਪਣੇ ਕੋਲ ਇਹਨੂੰ ਵਰਤੋਂ ਦੇ ਵਿੱਚ ਲੈਣ ਦਾ। ਤੇ ਚਲੋ ਜੀ, ਵੀਡੀਓ ਨਾਲ ਬਣੇ ਰਹੋ ਤੇ ਹੁਣ ਆਪਾਂ ਸਟਾਰਟ ਕਰਦੇ ਵੀਡੀਓ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਇਹ ਇਹਨੂੰ ਘੁਮਾਈ ਜਾਣਾ ਜੀ ਪੇਚ ਪੇਚਕਸ ਨੂੰ ਇਸ ਤਰੀਕੇ ਨਾਲ, ਬਹੁਤ ਵਧੀਆ ਇਹ ਮਿੰਟਾਂ ਵਿੱਚ ਦੀ ਨਿਕਲ ਜਾਣਗੇ, ਇਹਦੇ ਵਿੱਚ ਹੋਲ ਹੋ ਜਾਣਗੇ। ਆ ਵੇਖੋ, ਮਿੱਟੀ ਭਰਨ ਲੱਗ ਗਈ, ਮਾੜਾ ਜਿਹਾ ਪੇਚਕਸ ਹੀ ਆਪਾਂ ਨੇ ਲਗਾਇਆ ਇਹਦੇ ਵਿੱਚ। ਇਸ ਤਰੀਕੇ ਨਾਲ ਹੋਲ ਕਰ ਲੈਣੇ, ਇਹਦੇ ਵਿੱਚ ਘੁਮਾਈ ਜਾਣਾ ਇਹਨੂੰ ਪੇਚਕਸ ਨੂੰ, ਤੇ ਆਪਣੇ ਆਪ ਹੀ ਬਹੁਤ ਵਧੀਆ ਇਹਦੇ ਵਿੱਚ ਹੋਲ ਹੋ ਜਾਣਗੇ ਥੋੜੇ ਟਾਈਮ ਦੇ ਵਿੱਚ ਹੀ। ਜਿਵੇਂ ਆਪਾਂ ਥੋੜੇ ਥੋੜੇ ਕਰ ਲਈਏ, ਚਾਰ ਪੰਜ ਕਰ ਲੈਣੇ ਇਹਦੇ ਵਿੱਚ ਇਸ ਤਰੀਕੇ ਨਾਲ, ਥੋੜਾ ਥੋੜਾ ਗੈਪ ਛੱਡ ਕੇ, ਇੰਨਾ ਇੰਨਾ ਸੰਨ ਛੱਡ ਕੇ ਇਸ ਤਰੀਕੇ ਨਾਲ ਕਰ ਲੈਣੇ ਹੈਗੇ ਹੋਲ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਹੋਲ ਕਰ ਲੈਣੇ ਹੈਗੇ, ਤੇ ਜਾਂ ਇਸ ਤਰੀਕੇ ਨਾਲ ਲੰਬੇ ਕਰ ਲੈਣੇ ਆ ਤੁਸੀਂ, ਤੇ ਪੇਚਕਸ ਨਾਲ ਇਸ ਤਰੀਕੇ ਨਾਲ ਗੋਲ ਹੋ ਜਾਣਗੇ ਇਹ। ਤੇ ਇਸ ਤਰੀਕੇ ਨਾਲ ਸੰਨ ਛੱਡ ਛੱਡ ਕੇ ਤੁਸੀਂ ਹੋਲ ਕਰ ਲੈਣੇ ਆ, ਚਾਹੇ ਤੁਸੀਂ ਗੋਲ ਹੀ ਕਰ ਲਓ, ਚਾਰ ਪੰਜ ਹੀ ਬਹੁਤ ਹੋ ਜਾਣਗੇ, ਜ਼ਿਆਦਾ ਕਰਨ ਦੀ ਲੋੜ ਵੀ ਨਹੀਂ। ਇਸ ਤਰੀਕੇ ਨਾਲ ਕਰ ਲੈਣੇ ਆ ਇਹ। ਤੇ ਲਓ ਜੀ, ਹੁਣ ਆਪਾਂ ਨੂੰ ਚਾਹੀਦਾ ਇੱਥੇ ਇੱਕ ਦੀਵਾ। ਦੀਵਾ ਲੈ ਲੈਣਾ ਤੁਸੀਂ, ਥੋੜਾ ਜਿਹਾ ਇਹਦੇ ਵਿੱਚ ਤੇਲ ਪਾ ਲੈਣਾ ਸਰੋਂ ਦਾ, ਥੋੜਾ ਜਿਹਾ ਤੇਲ ਪਾ ਲੈਣਾ ਜੀ। ਤੇ ਦੂਜੀ ਚੀਜ਼ ਲਵਾਂਗੇ ਆਪਾਂ ਕਪੂਰ। ਇਹ ਜਿਵੇਂ ਪੈਕਟ ਦੇ ਵਿੱਚ ਆਉਂਦਾ ਕਪੂਰ ਟਿੱਕੀ, ਤੇ ਇਹ ਲੈ ਲੈਣੀ ਆਪਾਂ ਨੇ। ਹੁਣ ਆਪਾਂ ਇਹਨੂੰ ਵੀ ਰੱਖ ਲਾਂਗੇ। ਤੇ ਤੇ ਤੀਜੀ ਚੀਜ਼ ਆਪਾਂ ਲਵਾਂਗੇ ਜੀ ਇੱਥੇ ਤੇਜ ਪੱਤੇ। ਇਸ ਤਰੀਕੇ ਨਾਲ ਇੱਕ ਜਾਂ ਦੋ ਤੁਸੀਂ ਤੇਜ ਪੱਤੇ ਰੱਖ ਸਕਦੇ ਆਂਗੇ। ਤੋੜ ਕੇ ਇਹਨਾਂ ਨੂੰ ਆਪਾਂ ਰੱਖ ਲਾਂਗੇ ਇਸ ਤਰੀਕੇ ਨਾਲ। ਤੋੜ ਕੇ ਰੱਖ ਲੈਣੇ ਜੀ ਇਸ ਤਰੀਕੇ ਨਾਲ। ਤੀਜੀ ਚੀਜ਼ ਆਪਾਂ ਲਵਾਂਗੇ ਜੀ ਇੱਥੇ ਲੌਂਗ, ਚਾਰ ਤੋਂ ਪੰਜ ਲੌਂਗ ਲੈ ਲੈਣੇ ਆ। ਇਹਨਾਂ ਨੂੰ ਵੀ ਆਪਾਂ ਇੱਥੇ ਰੱਖ ਲੈਣਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਤੇ ਜੇਕਰ ਤੁਸੀਂ ਇੱਥੇ ਤੁਹਾਡੇ ਕੋਲ ਜਿਵੇਂ ਇਹ ਸੁੱਕੇ ਆਪਣੇ ਕੋਲ ਨਿੰਬੂ ਦੇ ਛਿਲਕੇ ਹੁੰਦੇ, ਆਪਾਂ ਨਿੰਬੂ ਵਰਤ ਕੇ ਨਿਚੋੜ ਕੇ ਸੁੱਟ ਦਿੰਨੇ ਆ, ਤੇ ਛਿਲਕਿਆਂ ਨੂੰ ਆਪਾਂ ਸੁਕਾ ਕੇ ਰੱਖਾਂਗੇ ਤਾਂ ਬਹੁਤ ਵਧੀਆ ਰਹਿਣਗੇ। ਤੇ ਜੇਕਰ ਸੁੱਕੇ ਨਿੰਬੂ ਦੇ ਛਿਲਕੇ ਹੈਗੇ ਨਾ, ਤਾਂ ਉਹ ਤੁਸੀਂ ਇਹਦੇ ਵਿੱਚ ਰੱਖ ਲੈਣੇ ਇੱਕ ਦੋ, ਤੇ ਬਹੁਤ ਹੀ ਜ਼ਿਆਦਾ ਵਧੀਆ ਇਹ ਕੰਮ ਆਉਣ ਵਾਲੀ ਚੀਜ਼ ਆ ਜੀ। ਤੇ ਹੁਣ ਆਪਾਂ ਇਹਨਾਂ ਨੂੰ ਜਲਾ ਲਾਂਗੇ ਇਹਦੇ ਵਿੱਚ ਰੱਖ ਕੇ। ਇਹਦੇ ਵਿੱਚ ਰੱਖ ਲੈਣਾ ਆਪਾਂ ਨੇ ਇਹਨੂੰ। ਇਸ ਤਰੀਕੇ ਨਾਲ ਰੱਖ ਲਏ। ਤੇ ਹੁਣ ਆਪਾਂ ਇਹਨੂੰ ਜਲਾਵਾਂਗੇ ਇਸ ਤਰੀਕੇ ਨਾਲ। ਸਾਈਡ ਤੋਂ ਜਲਾ ਸਕਦੇ ਆ ਇਹਨੂੰ। ਇਸ ਤਰੀਕੇ ਨਾਲ ਆਪਾਂ ਜਲਾ ਦਾਂਗੇ ਇਹਨਾਂ ਨੂੰ। ਤੇ ਜੇਕਰ ਤੁਹਾਡੇ ਕੋਲ ਨਿੰਬੂ ਦੇ ਛਿਲਕੇ ਹੈਗੇ ਆ ਨਾ, ਤਾਂ ਉਹ ਇਹਦੇ ਵਿੱਚ ਜ਼ਰੂਰ ਰੱਖਣੇ ਆ ਤੁਸੀਂ ਸੁੱਕੇ ਹੋਏ। ਤੇ ਤੁਹਾਨੂੰ ਕੋਈ ਵੀ ਰੂਮ ਫਰੈਸ਼ਰ ਲੈਣ ਦੀ ਲੋੜ ਨਹੀਂ ਪੈਣੀ ਜੀ। ਇੰਨੀ ਵਧੀਆ ਖੁਸ਼ਬੂ ਆਊਗੀ ਇਹਦੀ ਸਾਰੀ ਰਾਤ ਤੁਹਾਡੇ ਕਮਰੇ ਚੋਂ। ਤੁਸੀਂ ਪੈਣ ਵੇਲੇ ਇਹਨੂੰ ਲਾ ਲੈਣਾ ਹੈਗਾ ਤੇ ਸਾਰੀ ਰਾਤ ਖੁਸ਼ਬੂ ਚੱਲੂਗੀ, ਰੂਮ ਦੇ ਵਿੱਚੋਂ ਆਊਗੀ, ਤੇ ਇੱਕ ਵੀ ਮੱਛਰ ਜਾਂ ਮੱਖੀ ਨਹੀਂ ਰਹਿਣੇ ਹੈਗੇਗੇ। ਤੇ ਘਰ ਦੇ ਵਿੱਚ ਜੋ ਵੀ ਨੈਗੇਟਿਵਿਟੀ ਹੁੰਦੀ ਹੈਗੀ, ਉਹ ਵੀ ਖਤਮ ਹੋਊਗੀ। ਜਿਵੇਂ ਆਪਾਂ ਕਪੂਰ ਤੇ ਲੌਂਗ ਜਲਾਏ ਆ ਇਹ, ਤੇ ਮੱਛਰ ਮੱਖੀ ਦੇ ਵੀ ਕੰਮ ਆਉਣਗੇ ਇਹ। ਤੇ ਬਹੁਤ ਹੀ ਵਧੀਆ ਜੀ। ਜਦੋਂ ਆਪਾਂ ਇਹਦੇ ਵਿੱਚ ਨਿੰਬੂ ਦੇ ਸੁੱਕੇ ਛਿਲਕੇ ਰੱਖ ਕੇ ਉਹ ਜਲਾਵਾਂਗੇ ਤਾਂ ਰੂਮ ਫਰੈਸ਼ਰ ਦੀ ਵੀ ਲੋੜ ਨਹੀਂ ਪੈਣੀ। ਇੰਨੀ ਜ਼ਿਆਦਾ ਵਧੀਆ ਖੁਸ਼ਬੂ ਆਊਗੀ ਸਾਰੀ ਰਾਤ ਕਮਰੇ 'ਚੋਂ। ਤੇ ਜੇਕਰ ਆਪਾਂ ਇਹਨੂੰ ਸਿੱਧਾ ਇਹਦੇ ਵਿੱਚ ਕਮਰੇ ਦੇ ਵਿੱਚ ਇਸੇ ਤਰ੍ਹਾਂ ਰੱਖ ਦਾਂਗੇ ਤਾਂ ਇਹ ਧੂਏ ਨਾਲ ਆਪਣੇ ਦੀਵਾਰਾਂ, ਇਹ ਕੰਧਾਂ ਕਾਲੀਆਂ ਹੋ ਜਾਂਦੀਆਂ ਤੇ ਛੱਤ ਨੂੰ ਵੀ ਧੂੰਆਂ ਚੜ ਜਾਂਦਾ ਉੱਪਰ। ਤੇ ਉੱਤੋਂ ਆਪਾਂ ਇਹਨੂੰ ਇਸ ਤਰੀਕੇ ਨਾਲ ਢੱਕ ਦਾਂਗੇ। ਇਹ ਵੇਖੋ, ਹੁਣ ਆਪਣਾ ਇਹ ਕਪੂਰ ਤੇ ਇਹ ਜਲਣਾ ਸ਼ੁਰੂ ਹੋ ਗਿਆ ਇਸ ਤਰੀਕੇ ਨਾਲ।
ਤੇ ਸਾਰੀ ਰਾਤ ਇਹ ਇਸੇ ਤਰੀਕੇ ਨਾਲ ਹੀ ਜਲੀ ਜਾਊਗਾ। ਵਧੀਆ ਇਹ ਕਮਾਲ ਦੀ ਚੀਜ਼ ਬਣਦੀ ਹੈਗੀ, ਇਹ ਵੇਖੋ। ਤੇ ਜੇਕਰ ਆਪਾਂ ਇਹਨੂੰ ਸਿੱਧਾ ਹੀ ਇਸੇ ਤਰੀਕੇ ਨਾਲ ਰੱਖਦੇ ਤਾਂ ਇਹ ਸਾਰਾ ਆਪਣੇ ਰਾਤ ਨੂੰ ਧੂੰਆਂ ਚੜ੍ਹਦਾ ਰਹਿੰਦਾ ਤੇ ਕੰਧਾਂ ਕਾਲੀਆਂ ਹੋ ਜਾਂਦੀਆਂ ਆਸੇ ਪਾਸੋਂ, ਤੇ ਉੱਪਰ ਵੀ ਇਹ ਛੱਤ ਨੂੰ ਜਾ ਕੇ ਧੂੰਆਂ ਕਾਲਸ ਇਹ ਚਿਪਕ ਜਾਂਦੀ ਹੈ। ਤੇ ਇਸ ਤਰੀਕੇ ਨਾਲ ਇਹ ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਨਹੀਂ ਆਪਾਂ ਇਹਨੂੰ ਬੇਕਾਰ ਸਮਝ ਕੇ ਸੁੱਟ ਦਿੰਨੇ ਆ। ਤੇ ਇਸ ਤਰੀਕੇ ਨਾਲ ਵਰਤੋ ਜੀ, ਬਹੁਤ ਹੀ ਵਧੀਆ ਤੁਹਾਨੂੰ ਵੀ ਇਹ ਰਿਜ਼ਲਟ ਮਿਲੂਗਾ ਇਹਦਾ। ਤੇ ਇੱਕ ਦਿਨ ਤੁਸੀਂ ਵਰਤ ਕੇ ਵੇਖੋਗੇ ਤਾਂ ਦੂਜੀ ਰਾਤ ਤੁਹਾਨੂੰ ਆਪਣੇ ਆਪ ਹੀ ਤੁਸੀਂ ਇਹ ਲਾਓਗੇ ਤੇ ਡੇਲੀ ਤੁਹਾਨੂੰ ਆਦਤ ਪੈ ਜੂਗੀ ਇਹ ਲਾਉਣ ਦੀ। ਤੇ ਮੱਛਰ ਮੱਖੀ ਕੁਛ ਵੀ ਨਹੀਂ ਰਹਿਣਾ ਜੀ ਕਮਰੇ ਦੇ ਵਿੱਚ, ਤੇ ਕੋਈ ਰੂਮ ਫਰੈਸ਼ਰ ਦੀ ਲੋੜ ਨਹੀਂ ਗੀ। ਇੰਨੀ ਜ਼ਿਆਦਾ ਵਧੀਆ ਖੁਸ਼ਬੂ ਆਊਗੀ ਤੁਹਾਡੇ ਕਮਰੇ ਦੇ ਵਿੱਚੋਂ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਜੀ। ਤੇ ਤੁਸੀਂ ਵੀ ਇਹ ਤਰੀਕਾ ਇਹ ਵਰਤ ਕੇ ਜ਼ਰੂਰ ਵੇਖਣਾ ਜੀ। ਤਾਲੀਆ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।